ਇਹ ਘੋਨੀ ਆ ਜਿੱਦਾਂ ਬੱਕਰੀ ਹੈ ਹਨਾ, ਇਹ ਬਿਨਾਂ ਸਿੰਗਾਂ ਤੋਂ ਹੋਊਗੀ, ਇਹ ਵੀ ਪਿਓਰ ਬਰੀਡ ਦੇ ਵਿੱਚ ਗਿਣੀ ਜਾਊਗੀ। ਤੇ ਇੱਕ ਜਿਵੇਂ ਬੱਕਰੇ ਦੇ ਸਿੰਗ ਹੈਗੇ ਆ, ਸਿੰਗ ਵੀ ਹੋਣਗੇ ਬਰਬਰੀ ਦੇ। ਇਹ ਨਹੀਂ ਵੀ ਜੇ ਸਿੰਗ ਹੈਗੇ ਆ ਤਾਂ ਬਰਬਰੀ ਨਹੀਂ ਹੋਊਗੀ। ਸਿੰਗ ਦੀ ਕੁਆਲਿਟੀ ਹੋਣੀ ਚਾਹੀਦੀ ਆ। ਜਿਹੜਾ ਬਰਬਰੀ ਦਾ ਸਿੰਗ ਹੋਊਗਾ, ਉਹ ਜਿੱਦਾਂ ਆਹ ਮੱਥਾ ਆ ਗਿਆ ਹਨਾ ਜਾਨਵਰ ਦਾ, ਇੱਥੋਂ ਸਿੰਗ ਉਹ ਜਾਊਗਾ ਪਾਸੇ ਨੂੰ ਇਦਾਂ ਜੀ, ਇਦਾਂ ਵਲ ਖਾ ਕੇ ਐ ਜਾਂਦਾ ਉਹ ਸਿੰਗ ਪਿੱਛੇ ਨੂੰ, ਜਮਾਂ ਪਿੱਛੇ ਨੂੰ ਜਾਊਗਾ। ਐ ਨਹੀਂ ਸਿੰਗ ਵੀ ਉੱਪਰ ਨੂੰ ਟੇਢਾ ਹੋਊਗਾ, ਤਿੱਖਾ ਨਹੀਂ ਹੋਊਗਾ।
ਝੁਕੂਗਾ।
ਹਾਂ, ਸਿੰਗ ਜਿੱਦਾਂ ਬੱਕਰੇ ਦਾ ਹਜੇ ਛੋਟਾ ਸਿੰਗ, ਇਸ ਤੋਂ ਵੀ ਵੱਡਾ ਹੋਊਗਾ। ਸਿੰਗ ਜਿਹੜਾ ਸ਼ੁਰੂ ਤੋਂ ਮੱਥੇ ਤੋਂ ਹੋਊਗਾ, ਉਹ ਚੌੜਾ ਹੋਊਗਾ, ਇਦਾਂ ਇਦਾਂ ਚੌੜਾ ਹੋਊਗਾ ਪੂਰਾ ਇੰਨਾ। ਠੀਕ ਹੈ ਜੀ। ਕਈ ਤਾਂ ਪਿੱਛੇ ਲੈ ਜਾਂਦੇ ਇਦਾਂ, ਵਲ ਖਾ ਕੇ ਇਦਾਂ ਹੋ ਜਾਂਦਾ ਤਿੱਖਾ ਹਨਾ, ਜਿਵੇਂ ਆਪਣੇ ਹਿਰਨ ਦੇ ਹੁੰਦੇ ਸਿੰਗ, ਉਹ ਇਦਾਂ ਹੋਊਗਾ ਹਨਾ। ਮੁੱਢ ਚੋਂ ਸਿੰਗ ਚੌੜਾ ਹੋਊਗਾ। ਜਿਹੜਾ ਸਿੰਗ ਉੱਪਰ ਨੂੰ ਖੜਾ ਹੋਊਗਾ, ਇਦਾਂ ਤਿੱਖਾ ਹੋਊਗਾ, ਉਹ ਪਿਓਰ ਨਹੀਂ ਗਿਣਿਆ ਜਾਊਗਾ। ਜਾਂ ਇਦਾਂ ਸਿੱਧਾ ਪਾਸੇ ਨੂੰ ਜਾਊਗਾ ਦੇਸੀ ਬੱਕਰੀਆਂ ਵਾਂਗੂ, ਉਹ ਬਰਬਰੀ ਜਿਹੜੀ ਪਿਓਰ ਦੇ ਵਿੱਚ ਨਹੀਂ ਗਿਣੀ ਜਾਂਦੀ। ਆਪਣੇ ਪੰਜਾਬ ਦੇ ਵਿੱਚ ਜ਼ਿਆਦਾ ਘੋਨੀ ਬੱਕਰੀ ਨੂੰ ਪਸੰਦ ਕੀਤਾ ਜਾਂਦਾ, ਮਹਿੰਗੀ ਵਿਕਦੀ ਆ। ਜਿਹੜੀ ਹੈਗੀ ਆ ਆਪਣੇ ਮੱਧ ਪ੍ਰਦੇਸ਼ ਜਾਂ ਮਹਾਰਾਸ਼ਟਰਾ, ਮਥੁਰਾ ਸਾਈਡ, ਉਹ ਬਰਬਰੀ ਸਿੰਗਾਂ ਵਾਲੀ ਪਸੰਦ ਕਰਦੇ ਨੇ। ਜਿਹੜਾ ਸਿੰਗਾਂ ਵਾਲੀ ਬਰੀਡ ਹੈਗੀ ਆ, ਉੱਥੇ 80 80, 90 90 ਕਿੱਲੋ ਦੇ, ਕੁਆਂਟਲ ਕੁਆਂਟਲ ਦੇ ਬੱਕਰੇ ਵੀ ਉਹ ਤਿਆਰ ਕਰਦੇ ਨੇ। ਤੇ ਸਿੰਗਾਂ ਵਾਲਾ ਬੱਕਰਾ ਆਮ ਤੌਰ ਤੇ ਦੇਖਿਆ ਗਿਆ weight ਬਹੁਤ ਜ਼ਿਆਦਾ ਕਰਦਾ ਹੈਗਾ, ਬਾਡੀ ਉਹਦੀ ਪੂਰੀ ਐ ਡਿਵੈਲਪ ਹੁੰਦੀ ਹੈ, ਖੁੱਲੇ ਹੱਡਾਂ ਦਾ ਹੁੰਦਾ ਸਿੰਗਾਂ ਵਾਲਾ।
ਬੱਕਰੀ ਘੋਨੀ ਹੈ ਤੇ
ਬੱਕਰੀ ਵੀ ਸਿੰਗਾਂ ਵਾਲੀ ਹੁੰਦੀ ਹੈ ਘੋਨੀ।
ਨਹੀਂ, ਬੱਕਰਾ ਸਿੰਗਾਂ ਵਾਲਾ ਹੋਵੇ, ਫਿਰ ਉਹ ਬੱਚੇ ਇਹਨਾਂ ਦੇ ਕਿਵੇਂ?
ਉਹਦੇ 'ਚ ਇਦਾਂ ਹੁੰਦਾ ਜੀ, ਜਾਨਵਰ ਤੇ ਡਿਪੈਂਡ ਕਰਦਾ। ਕਈ ਬੱਕਰੇ ਦਾ ਬੱਚੇ ਆਪਦੇ ਤੇ ਲੈ ਜਾਂਦੇ ਆ, ਕਈ ਬੱਕਰੀਆਂ ਹੁੰਦੀਆਂ ਬੱਚੇ ਬੱਕਰੇ ਤੇ ਦੇ ਜਾਂਦੀਆਂ।
ਕਈ ਫੀਮੇਲ।
ਜੇ ਮੰਨ ਕੇ ਚੱਲੋ ਜਿਵੇਂ ਸਿੰਗਾਂ ਵਾਲਾ ਬੱਕਰਾ, ਬੱਕਰੀ ਘੋਨੀ ਆ, ਹੋ ਸਕਦਾ ਇੱਕ ਬੱਚਾ ਘੋਨਾ ਆਵੇ, ਇੱਕ ਸਿੰਗਾਂ ਵਾਲਾ ਆਵੇ। ਜ਼ਿਆਦਾਤਰ ਤਾਂ ਇਦਾਂ ਹੀ ਹੁੰਦਾ ਜੀ।
ਠੀਕ ਹੈ ਜੀ।
ਅੱਖਾਂ ਦਾ ਵੀ ਹੁੰਦਾ ਹਨਾ, ਸਿੰਗਾਂ ਤੋਂ ਬਾਅਦ ਅੱਖ ਦੀ ਗੱਲ ਕਰ ਲਓ। ਜਿਹੜਾ ਤਾਂ ਹੁੰਦਾ ਮਾਰਕੀਟਿੰਗ ਵਾਲੀ ਗੱਲ ਵੀ ਲੋਕਾਂ ਨੇ ਚਲਾਤੀ ਚਿੱਟੀ ਅੱਖ, ਜਿਵੇਂ ਬੀਟਲ 'ਚ ਚੱਲਦੀ ਆ। ਬਰਬਰੀ 'ਚ ਅੱਜ ਤੋਂ 3-4 ਸਾਲ ਪਹਿਲਾਂ ਅੱਖ ਦਾ ਕੋਈ ਕਿਸੇ ਨੂੰ ਨਹੀਂ ਪਤਾ ਹੁੰਦਾ ਸੀਗਾ। ਹੁਣ ਕੀ ਹੋ ਗਿਆ, ਹੁਣ ਚਿੱਟੀ ਅੱਖ ਦਾ ਚੱਲ ਪਿਆ ਹੈਗਾ। ਅੱਖ ਨਾਲ ਕਦੇ ਵੀ ਨਸਲ ਨਹੀਂ ਆਪਾਂ ਦੇਖ ਸਕਦੇ।
ਚੰਗੀ ਮਾੜੀ ਕਹਿ ਸਕਦੇ।
ਹਾਂ, ਅੱਖ ਦਾ ਰੰਗ ਹੈਗਾ ਅੰਨੇ ਦਾ ਚਿੱਟਾ ਵੀ ਹੋ ਸਕਦਾ, ਖੱਟਾ ਵੀ ਹੋ ਸਕਦਾ। ਪਰ ਜਦੋਂ ਮਾਰਕੀਟਿੰਗ ਦੀ ਗੱਲ ਆਉਂਦੀ ਆ, ਤੁਹਾਡੇ ਕੋਲੇ 10-15 ਬੱਕਰੀਆਂ, ਤੁਸੀਂ ਬਰੀਡਰ ਕੋਸ਼ਿਸ਼ ਕਰੋ ਵੀ ਜਿਹੜੇ ਰੰਗ ਦੀ, ਜਿਹੜੀ ਅੱਖ ਦੀ ਮਾਰਕੀਟ ਚੱਲ ਰਹੀ ਆ, ਉਹ ਬਰੀਡਰ ਰੱਖੋ। ਜੇ ਅੱਜ ਕੱਲ੍ਹ ਚਿੱਟੀ ਅੱਖ ਦਾ ਟਾਈਮ ਆ, ਚਿੱਟੀ ਅੱਖ ਦੇ ਬੱਚੇ ਆ, ਉਹ ਖੱਟੀ ਅੱਖ ਦੇ ਨਾਲੋਂ 2-4 ਹਜ਼ਾਰ ਮਹਿੰਗੇ ਵਿਕਦੇ ਆ, ਤਾਂ ਤੁਸੀਂ ਸਸਤੇ ਕਿਉਂ ਵੇਚਣੇ ਹਨਾ? ਤੁਸੀਂ ਕੋਸ਼ਿਸ਼ ਕਰੋ ਵੀ ਚਿੱਟੀ ਅੱਖ ਦਾ ਲਓ। ਤੇ ਅੱਖ ਦੇ ਨਾਲ ਕੰਪੈਰੀਜ਼ਨ ਜਿਹੜਾ ਆਪਾਂ ਹੈਗਾ, ਕੰਪਰੋਮਾਈਜ਼ ਨਹੀਂ ਕਰਨਾ ਬੱਕਰੇ ਦੀ ਕੁਆਲਿਟੀ ਨੂੰ ਲੈ ਕੇ ਵੀ। ਜੇ ਤੁਹਾਨੂੰ ਇਦਾਂ ਦੇ ਕੰਨਾਂ ਦਾ ਬੱਕਰਾ ਮਿਲ ਰਿਹਾ ਹੈਗਾ ਖੱਟੀ ਅੱਖ ਦਾ, ਤਾਂ ਤੁਸੀਂ ਖੱਟੀ ਅੱਖ ਦਾ ਲਓ। ਜੇ ਤੁਹਾਨੂੰ ਡਾਊਨ ਕੰਨਾਂ ਦੇ ਵਿੱਚ ਮਿਲ ਰਿਹਾ ਹੈਗਾ ਚਿੱਟੀ ਅੱਖ ਦਾ, ਚਿੱਟੀ ਅੱਖ ਵੱਲ ਨਾ ਜਾਓ। ਤੁਹਾਡੇ ਇਹਦੇ 'ਚ ਕੰਨ ਵਿਕਣੇ ਮੇਨ, ਠੀਕ ਹੈ ਜੀ। ਉਸ ਤੋਂ ਬਾਅਦ ਬਰੀਡਰ ਦੀ ਜਿਵੇਂ ਹੁੰਦੀ ਆ ਬੋਡੀ ਦੇਖੋ, ਚੰਗਾ ਹੱਡਾਂ ਪੈਰਾਂ ਦਾ ਖੁੱਲਾ ਮਜ਼ਬੂਤ ਹੋਣਾ ਚਾਹੀਦਾ। ਬੱਚੇ ਓਨੇ ਹੀ ਭਾਰੇ ਆਉਣਗੇ, ਓਨੇ ਹੀ ਛੇਤੀ ਤਿਆਰ ਹੋਣਗੇ।
ਠੀਕ ਹੈ ਜੀ, ਆਪਾਂ ਕੰਨਾਂ ਦੀ ਗੱਲ ਕਰ ਲਈ, ਸਿੰਗਾਂ ਦੀ ਕਰ ਲਈ, ਅੱਖ ਦੀ ਗੱਲ ਕਰ ਲਈ। ਅੱਖ ਦੀ ਵਪਾਰੀਆਂ ਦੀ ਮਾਰਕੀਟ ਹੁੰਦੀ ਆ, ਉਹ ਤੁਸੀਂ ਆਪਦਾ ਮੌਕਾ ਦੇਖੋ, ਜਿਹੜੀ ਅੱਖ ਦੀ ਚੱਲ ਰਹੀ ਹੈਗੀ ਆ, ਉੱਦਾਂ ਦੇ ਜਾਨਵਰ ਕੋਸ਼ਿਸ਼ ਕਰੋ ਤੁਹਾਡੇ ਕੋਲੇ ਵੱਧ ਹੋਣ। ਉਸ ਤੋਂ ਬਾਅਦ ਅੱਖ ਤੋਂ ਬਾਅਦ ਆ ਜਾਂਦੀ ਹੈਗੀ ਆ ਜੀ ਜਿਹੜਾ ਉਹਦਾ ਕੱਦ ਹੈਗਾ, ਸਾਈਜ਼ ਹੈਗਾ ਬੱਕਰੀ ਦਾ। ਜਿਹੜਾ ਬਰਬਰੀ ਦੇ ਵਿੱਚ ਇੱਕ ਹੁੰਦਾ, ਇਹਦਾ ਸਰੀਰ ਗੁੰਦਮਾ ਹੁੰਦਾ, ਹਾਈਟ ਛੋਟੀ ਹੁੰਦੀ ਆ, ਪੈਰਾਂ ਤੋਂ ਮਜ਼ਬੂਤ ਹੋਣੀ ਚਾਹੀਦੀ ਆ, ਬਾਡੀ ਇਹਦੀ ਕਸਮੀ ਹੋਣੀ ਚਾਹੀਦੀ ਆ। ਜਿਹੜੀ ਇਹਦੇ ਵਾਲ ਹੁੰਦੇ ਨੇ, ਉੱਪਰ ਚਮੜੀ ਦੇ ਵਾਲ ਹੁੰਦੇ ਨੇ, ਉਹ ਛੋਟੇ ਹੋਣੇ ਚਾਹੀਦੇ ਨੇ। ਸ਼ਾਰਟ ਹੇਅਰ ਬਰਬਰੀ ਜਿਹੜੀ ਉਹ ਪਿਓਰ ਹੁੰਦੀ ਆ, ਜੱਤ ਨਹੀਂ ਜ਼ਿਆਦਾ ਹੋਣੀ ਚਾਹੀਦੀ, ਠੀਕ ਆ। ਪਿਛਲੀਆਂ ਲੱਤਾਂ ਤੇ ਬਿਲਕੁਲ ਵੀ ਜੱਤ ਨਹੀਂ ਹੋਣੀ ਚਾਹੀਦੀ। ਜਿੱਦਾਂ ਆਹ ਦੇਖੋ, ਆਹ ਬੱਕਰੀ ਸਾਫ਼ ਆ ਨਾ ਪਿੱਛੋਂ, ਜੇ ਇਹਦੇ ਪਿੱਛੇ ਜੱਤ ਹੋਊਗੀ ਤਾਂ ਉਹ ਪਿਓਰ ਨਹੀਂ ਗਿਣੀ ਜਾਊਗੀ। ਆਹ ਇਹਦੀਆਂ ਲੱਤਾਂ ਆ ਗਈਆਂ, ਇੱਥੇ ਜੱਤ ਨਹੀਂ ਹੋਣੀ ਚਾਹੀਦੀ, ਇੱਦਾਂ ਵਾਲ ਨਹੀਂ ਹੋਣੇ ਚਾਹੀਦੇ। ਛੋਟੇ ਛੋਟੇ ਵਾਲ ਹੋਣਗੇ ਤਾਂ ਕੋਈ ਗੱਲ ਨਹੀਂ, ਤੇ ਸਾਫ਼ ਹੋਣੀ ਚਾਹੀਦੀ ਹੈ ਪਿੱਛੋਂ ਬੱਕਰੀ।
ਇਹ ਵਾਈਟ ਤੋਂ ਲਾਲ ਜਿਹੇ ਕਲਰ 'ਚ ਵੀ ਭੂਰੀ ਹੁੰਦੀ
ਹਾਂ, ਉਹ ਰੰਗ ਦੀ ਗੱਲ ਆਪਾਂ ਕਰਦੇ ਹਾਂ ਹਨਾ ਜੀ। ਤੇ ਇਹ ਤੁਸੀਂ ਦੇਖ ਲਓ, ਸ਼ਾਰਟ ਹੇਅਰ ਹੋਣੀ ਚਾਹੀਦੀ ਆ, ਕੁੰਦਵੇਂ ਸਰੀਰ ਦੀ ਹੋਣੀ ਚਾਹੀਦੀ ਆ, ਬਣਤਰ ਜਿਹੜੀ ਬੱਕਰੀ ਦੀ ਵਧੀਆ ਹੋਵੇ। ਬਰਬਰੀ ਜ਼ਿਆਦਾ ਉੱਚੀ ਨਹੀਂ ਹੁੰਦੀ। ਕਈ ਵਾਰ ਕੋਈ ਬਰਬਰੀ ਹੋਊਗੀ ਜਿਹੜੀ ਤੁਹਾਨੂੰ ਜ਼ਿਆਦਾ ਲੱਤਾਂ ਦੀ ਵੱਡੀ ਮਿਲੂਗੀ ਹਨਾ, ਉੱਚੀ ਨਹੀਂ ਜ਼ਿਆਦਾ ਹੁੰਦੀ, ਇਹ ਨੋਰਮਲ ਕੱਦ ਹੀ ਹੁੰਦਾ। ਜਿਵੇਂ ਆਹ ਬੱਕਰਾ ਹੈਗਾ, ਇਹਦਾ ਬਹੁਤ ਕੱਦ ਆ, ਇਸ ਤੋਂ ਵੱਡੇ ਕੱਦ ਦੀਆਂ ਬੱਕਰੀਆਂ ਨਹੀਂ ਹੁੰਦੀਆਂ ਬਰਬਰੀਆਂ। ਜੇ ਕੋਈ ਜ਼ਿਆਦਾ ਭਾਰੀ ਬੱਕਰੀ ਆ, ਕੋਈ ਹੋ ਸਕਦੀ ਇੱਕ ਦੋ। ਫੇਰ ਗੱਲ ਆ ਜਾਂਦੀ ਹੈਗੀ ਆ ਜੀ ਉਸ ਤੋਂ ਬਾਅਦ, ਜਿਵੇਂ ਬਾਈ ਜੀ ਨੇ ਗੱਲ ਕੀਤੀ ਹੈ ਰੰਗ ਦੀ। ਰੰਗ ਬਰਬਰੀ ਦੇ ਵਿੱਚ ਵਾਈਟ ਵੀ ਚੱਲਦਾ, ਫੁੱਲ ਵਾਈਟ ਗੁਲਾਬੀ ਸਕਿਨ ਦੇ ਵਿੱਚ ਇਹਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈਗੀ ਆ। ਇਹਦੇ ਬੱਚੇ ਸੋਹਣੇ ਹੁੰਦੇ ਆ, ਜੰਮਦੇ ਸਾਰ ਬੱਚੇ ਵਿਕਦੇ ਆ, ਠੀਕ ਆ। ਕੋਸ਼ਿਸ਼ ਕਰੋ ਇਹ ਰੰਗ ਮਿਲਦਾ ਤਾਂ ਲੈ ਲਓ ਚੁੱਪ ਕਰਕੇ, ਵਧੀਆ ਰੰਗ ਹੁੰਦਾ, ਇਹਦੀ ਮਾਰਕੀਟ ਹਮੇਸ਼ਾ ਰਹਿੰਦੀ ਆ।
ਡੱਬ ਨਹੀਂ ਹੁੰਦਾ ਕੋਈ ਇਹ 'ਚ।
ਇਹ 'ਚ ਡੱਬ ਨਹੀਂ ਹੁੰਦਾ ਜੀ, ਫੁੱਲ ਵਾਈਟ ਹੁੰਦੀ ਆ। ਉਸ ਤੋਂ ਬਾਅਦ ਆ ਜਾਂਦਾ ਹੈਗਾ ਜੀ, ਇਹਨੂੰ ਕਹਿੰਦੇ ਨੇ ਲਾਲ ਗੁਲਦਾਰ, ਜਿਹੜਾ ਬਰਬਰੀ ਦਾ ਪੁਰਾਣਾ ਰੰਗ ਹੈਗਾ, ਲਾਲ ਗੁਲਦਾਰ ਰੰਗ ਹੁੰਦਾ। ਇਹਦੇ 'ਚ ਮੇਨ ਰੰਗ ਆ ਜਿਹੜਾ ਜਾਨਵਰ ਦਾ, ਉਹ ਵਾਈਟ ਹੁੰਦਾ, ਮੇਨ ਰੰਗ ਵਾਈਟ ਹੁੰਦਾ। ਇਹਦੇ 'ਚ ਰੈੱਡ ਸਪੌਟ ਵੀ ਹੋ ਸਕਦੇ ਨੇ, ਵੱਡੇ ਵੱਡੇ ਸਪੌਟ ਹੋ ਸਕਦੇ ਨੇ। ਇਹ ਬੱਕਰੇ 'ਚ ਹਜੇ ਘੱਟ ਨੇ, ਜਿੱਦਾਂ ਇਹਦੇ ਧੌਣ ਕੋਲ ਹੈਗੇ ਜਾਂ ਪਿੱਛੇ ਲੱਤਾਂ ਤੇ ਰੈੱਡ ਸਪੌਟ ਹੈਗੇ ਨੇ, ਇਹ ਘੱਟ ਨੇ, ਇਸ ਤੋਂ ਕਾਫੀ ਜ਼ਿਆਦਾ ਹੁੰਦੇ ਨੇ ਹਨਾ।
ਜੀ।
ਇਹ ਸਪੌਟ ਵੀ ਹੋ ਸਕਦੇ ਨੇ। ਇੱਕ ਇਹਦੇ 'ਚ ਹੁੰਦਾ ਹੈਗਾ ਲਾਲ ਗੁਲਦਾਰ 'ਚ ਮੱਖੀ ਚੀਨਾ ਬੋਲਦੇ ਉਸ ਨੂੰ, ਉਹ ਮਿਕਸ ਹੁੰਦਾ ਜੀ ਵਾਈਟ ਤੇ ਰੈੱਡ। ਜਿਵੇਂ ਪਾਕਿਸਤਾਨ 'ਚ ਤੁਸੀਂ ਬੱਕਰੀਆਂ ਦੇਖੋਗੇ, ਇੱਦਾਂ ਦੀਆਂ ਧਾਰੀਆਂ ਹੁੰਦੀਆਂ ਉਹਦੇ 'ਚ, ਲਾਲ ਚਿੱਟੀਆਂ ਧਾਰੀਆਂ ਹੋਣਗੀਆਂ, ਉਹਨੂੰ ਬੋਲਦੇ ਆ ਮੱਖੀ ਚੀਨਾ ਰੰਗ।
ਉਹ ਆਪਣੇ ਹੈਗੀ ਆ ਉਹ?
ਹਾਂਜੀ ਹਾਂਜੀ, ਹੈਗੀਆਂ ਨੇ। ਇਹ ਤਿੰਨ ਚਾਰ ਮੇਨ ਰੰਗ ਨੇ, ਵਾਈਟ ਹੋ ਗਿਆ, ਲਾਲ ਗੁਲਦਾਰ ਵੱਡੇ ਸਪੋਟ ਵਾਲਾ ਰੰਗ ਹੋ ਗਿਆ ਤੇ ਮੱਖੀ ਚੀਨਾ ਰੰਗ ਹੋ ਗਿਆ। ਇਹ ਤਿੰਨ ਮੇਨ ਰੰਗ ਨੇ, ਇਹਨਾਂ ਦੀ ਮਾਰਕੀਟ ਹਮੇਸ਼ਾ ਰਹਿੰਦੀ ਆ। ਤੇ ਕਈ ਬਰਬਰੀਆਂ ਹੁੰਦੀਆਂ ਨੇ ਜਿਹੜੀਆਂ ਇੱਕ ਕਲਰ ਦੀਆਂ ਹੁੰਦੀਆਂ ਨੇ, ਉਹਦੇ 'ਚ ਲਾਲ ਰੰਗ ਦੀਆਂ ਵੀ ਹੁੰਦੀਆਂ ਨੇ, ਭੂਰੇ ਰੰਗ ਦੀਆਂ ਵੀ ਹੁੰਦੀਆਂ ਨੇ। ਕੁਆਲਿਟੀ ਚੰਗੀ ਹੋਵੇ ਤਾਂ ਉਹ ਬੱਕਰੀ ਦੀ ਠੀਕ ਰੇਟ ਹੁੰਦਾ, ਨਹੀਂ ਉਹ ਰੰਗ ਦੀ ਡਿਮਾਂਡ ਘੱਟ ਹੁੰਦੀ ਆ। ਕਾਲੇ ਰੰਗ 'ਚ ਵੀ ਬਰਬਰੀਆਂ ਆਉਂਦੀਆਂ ਨੇ।
ਹਾਂ, ਚਿੱਟੇ 'ਚ ਕਾਲੇ ਸਪੋਟ ਦੇਖੇ ਆ ਤੇ ਗੋਡਿਆਂ ਕੋਲੋਂ ਕਾਲੀਆਂ ਜੀ ਉਹ
ਹਾਂ, ਚਿੱਟੇ ਕਾਲੇ। ਹਾਂਜੀ ਹਾਂਜੀ, ਉਹ ਸਪੋਟ ਵਾਲੀ ਬੱਕਰੀ ਸਹੀ ਹੁੰਦੀ ਆ, ਰੰਗ ਉਹਦਾ ਵਿਕਦਾ ਹੈਗਾ। ਤੇ ਜਿਹੜਾ ਇੱਕ ਕਲਰ ਦਾ, ਜਿਵੇਂ ਭੂਰੀ ਹੋ ਗਈ ਜਾਂ ਕਾਲੀ ਹੋ ਗਈ, ਉਹਦੀ ਥੋੜ੍ਹੀ ਜਿਹੀ ਮਾਰਕੀਟ ਘੱਟ ਹੁੰਦੀ ਆ।
ਇਹ ਜਿਹੜੇ ਤਿੰਨ ਰੰਗ ਤੁਹਾਨੂੰ ਦੱਸਿਆ, ਵਾਈਟ, ਲਾਲ ਗੁਲਦਾਰ ਤੇ ਮੱਖੀ ਚੀਨਾ ਲਾਲ ਰੰਗ, ਇਹਦੀ ਡਿਮਾਂਡ ਵਧੀਆ ਹੁੰਦੀ ਆ। ਇਹ ਤਿੰਨ ਰੰਗ ਜ਼ਿਆਦਾ ਇਹ 'ਚ ਦੇਖੇ ਗਏ ਨੇ ਨਸਲ ਦੇ ਵਿੱਚ। ਫੇਰ ਆ ਜਾਂਦੀ ਹੈਗੀ ਹੈ ਜੀ ਬੱਕਰੀ, ਜਿਹੜਾ ਆਪਣਾ ਬੱਚੇ ਨੂੰ ਤਿਆਰ ਕਰਨਾ, ਉਹ ਕਾਹਦੇ ਆਸਰੇ ਕਰੂਗੀ? ਦੁੱਧ ਦੇ ਆਸਰੇ, ਹਨਾ। ਜਿੰਨਾ ਦੁੱਧ ਚੰਗਾ ਹੋਊਗਾ ਬੱਕਰੀ ਥੱਲੇ, ਓਨੇ ਵਧੀਆ ਬੱਚੇ ਤਿਆਰ ਹੋਣਗੇ। ਬੱਕਰੀ ਦਾ ਜਿਹੜਾ ਲੇਵਾ ਹੈਗਾ, ਉਹ ਵਧੀਆ ਲੇਵੇ ਦੀ ਬਣਤਰ ਹੋਣੀ ਚਾਹੀਦੀ ਆ, ਲੰਮੇ ਥਣ ਵਾਲੀ ਹੋਣੀ ਚਾਹੀਦੀ, ਜਿਹੜਾ ਉੱਪਰਲਾ ਲੇਵਾ ਉਹ ਵੱਡਾ ਹੋਣਾ ਚਾਹੀਦਾ, ਜਿਵੇਂ ਇਹ ਬੱਕਰੀ ਦਾ ਹੈਗਾ, ਹਨਾ। ਇਹ ਥੋੜ੍ਹਾ ਚਲੋ ਜ਼ਿਆਦੇ ਆ, ਇੰਨਾ ਨਹੀਂ ਹੁੰਦਾ। ਤੇ ਜਿਹੜਾ ਥਣ ਆ ਜਿਹੜੇ ਲੇਵੇ ਦੇ ਥੱਲੇ ਹੋਣੇ ਚਾਹੀਦੇ ਆ। ਇੱਕ ਹੁੰਦਾ ਭੇੜ ਵਾਲਾ ਲੇਵਾ, ਜਿਹਦੇ ਥਣ ਛੋਟੇ ਛੋਟੇ ਹੁੰਦੇ ਨੇ, ਲੇਵਾ ਉੱਪਰੋਂ ਗੋਲ ਹੁੰਦਾ, ਇਦਾਂ ਦਾ ਹੁੰਦਾ ਲੇਵਾ, ਇਦਾਂ ਹੁੰਦਾ, ਏਡੇ ਏਡੇ ਛੋਟੇ ਛੋਟੇ ਥਣ ਹੁੰਦੇ ਨੇ, ਠੀਕ ਹੈ ਜੀ। ਇਹਨੂੰ ਭੇੜ ਵਾਲਾ ਲੇਵਾ ਕਹਿੰਦੇ ਨੇ। ਜਿਹੜਾ ਆਪਣੇ ਬੀਟਲ ਵਾਲਾ ਆ ਗਿਆ ਲੇਵਾ, ਜਾਂ ਇਦਾਂ ਦਾ ਹੁੰਦਾ, ਤੇ ਜਾਂ ਜਿਵੇਂ ਆਹ ਬੱਕਰੀ ਦਾ ਆ ਗਿਆ, ਹਨਾ, ਗੋਲ ਲੇਵਾ ਹੈਗਾ, ਇਹਦੇ ਏਡੇ ਏਡੇ ਲੰਮੇ ਥਣ ਹੈਗੇ ਨੇ, ਇਹ ਲੇਵਾ ਵੀ ਸਹੀ ਹੁੰਦਾ ਜੀ, ਠੀਕ ਆ। ਇਹ ਚੀਜ਼ ਬਹੁਤ ਮੈਟਰ ਕਰਦੀ ਹੈਗੀ ਆ। ਬੱਕਰੀ ਲੈਣੀ ਆ ਤੁਸੀਂ, ਥਣ ਸੋਹਣੇ ਦੇਖ ਕੇ ਲੈਣੀ ਆ। ਜੇ ਬੱਕਰਾ ਲੈਣਾ ਹੈਗਾ, ਉਹਦੇ ਟੈਸਟੀਕਲ ਦੇਖ ਕੇ ਲੈਣੇ, ਟੈਸਟੀਕਲ ਵੱਡੇ ਹੋਣੇ ਚਾਹੀਦੇ ਨੇ, ਜਿਹੜੇ ਬੱਕਰੇ ਦੇ ਨਾਲ ਉਹ ਵੱਡੇ ਹੋਣੇ ਚਾਹੀਦੇ ਨੇ। ਤੇ ਜੇਕਰ ਜੁੜਮੇ ਹੈਗੇ ਨੇ ਤਾਂ ਵਧੀਆ ਨੇ, ਉਹਦੇ ਨਾਲ ਲੇਵਾ ਜਿਹੜਾ ਇਦਾਂ ਦਾ ਆਊਗਾ, ਜੁੜਮਾ ਆਊਗਾ ਲੇਵਾ, ਹਨਾ। ਕਈ ਬੱਕਰਿਆਂ ਦੇ ਹੁੰਦੇ ਨੇ, ਅਲੱਗ-ਅਲੱਗ ਹੁੰਦੇ ਨੇ। ਬਰਬਰੀਆਂ ਦੇ ਵਿੱਚ ਇਹ ਜ਼ਿਆਦਾ ਨਹੀਂ ਹੁੰਦੇ, ਬੀਟਲ ਦੇ ਵਿੱਚ ਟੈਸਟੀਕਲ ਅਲੱਗ-ਅਲੱਗ ਹੁੰਦੇ ਨੇ। ਬਰਬਰੀ ਦੇ ਜਿਹੜੇ ਆਮ ਤੌਰ ਤੇ ਟੈਸਟੀਕਲ ਉਹ ਜੁੜਮੇ ਹੁੰਦੇ ਨੇ। ਟੈਸਟੀਕਲ ਦੇਖ ਕੇ ਲਓ, ਉੱਚਾ ਨੀਵਾਂ ਨਹੀਂ ਹੋਣਾ ਚਾਹੀਦਾ, ਠੀਕ ਆ। ਜੁੜਮਾ ਹੋਣਾ ਚਾਹੀਦਾ ਟੈਸਟੀਕਲ, ਇਦਾਂ ਥੋੜ੍ਹਾ ਜਿਹਾ ਹੁੰਦਾ ਥੱਲੇ। ਟੈਸਟੀਕਲ ਦੇ ਇੰਨਾ ਕੁ ਹਿੱਸਾ ਜਿਹੜਾ ਅਲੱਗ ਹੋਊਗਾ ਥੋੜ੍ਹਾ ਜਿਹਾ ਇੰਨਾ, ਹਨਾ, ਬਾਕੀ ਜੁੜਮਾ ਹੋਊਗਾ ਜੀ।
ਕਈਆਂ ਦੇ ਜ਼ਿਆਦਾ ਹੁੰਦਾ ਹੈ।
ਹਾਂ, ਕਈਆਂ ਦੇ ਜ਼ਿਆਦਾ ਹੁੰਦਾ ਜੀ, ਆਮ ਤੌਰ ਤੇ ਇੰਨਾ ਕੁ ਹੁੰਦਾ। ਜਿਹੜਾ ਇੱਥੋਂ ਸਾਈਜ਼ ਦੇਖਣਾ ਆਪਾਂ ਟੈਸਟੀਕਲ ਦਾ, ਉਹ ਬਰਾਬਰ ਹੋਣਾ ਚਾਹੀਦਾ। ਜਦੋਂ ਵੀ ਤੁਹਾਡਾ ਜਾਨਵਰ ਸ਼ੋਅ ਦੇ ਵਿੱਚ ਜਾਊਗਾ ਤਾਂ ਉਦੋਂ ਆਪਾਂ ਨੂੰ ਪਤਾ ਲੱਗਣਾ, ਜਦੋਂ ਉਹਨੂੰ ਜੱਜ ਕੀਤਾ ਜਾਊਗਾ ਡਾਕਟਰਾਂ ਵੱਲੋਂ ਜਾਂ ਜਿਹੜੇ ਜੱਜ ਹੋਣਗੇ, ਤਾਂ ਜੇਕਰ ਟੈਸਟੀਕਲ ਉੱਚਾ ਨੀਵਾਂ ਹੋਊਗਾ, ਇਦਾਂ ਹੋਊਗਾ, ਤਾਂ ਉਹ ਸ਼ੋਅ ਦੇ ਵਿੱਚੋਂ ਬਾਹਰ ਹੋ ਜਾਊਗਾ ਤੁਹਾਡਾ ਜਾਨਵਰ। ਜਿੰਨੇ ਟੈਸਟੀਕਲ ਵੱਡੇ ਹੋਣਗੇ, ਮਜ਼ਬੂਤ ਹੋਣਗੇ, ਤਾਂ ਉਹ ਵਧੀਆ ਮੰਨਿਆ ਜਾਂਦਾ। ਜਿਹੜੀਆਂ ਉਸ ਬੱਕਰੇ ਦੀਆਂ ਅਗਾਂਹ ਪੱਠਾਂ ਆਉਣਗੀਆਂ ਉਹਦੇ ਜਾਂ ਬੱਚੇ ਆਉਣਗੇ ਮੇਲ, ਉਹਨਾਂ ਦੇ ਥਣਾਂ ਦੀ ਕੁਆਲਿਟੀ ਵਧੀਆ ਹੋਊਗੀ, ਬੱਚਿਆਂ ਦੇ ਟੈਸਟੀਕਲ ਵਧੀਆ ਹੋਣਗੇ। ਇਹ ਚੀਜ਼ ਅੱਗੇ ਬਰੀਡਿੰਗ 'ਚ ਬਹੁਤ ਕੰਮ ਆਉਂਦੀ ਹੈਗੀ ਆ।